Hello everyone, welcome to my channel, ਜਿਸ ਦਾ ਨਾਮ ਹੈ Simran Punjabi. ਚੈਨਲ ਖਾਸ ਤੌਰ ਤੇ ਉਹਨਾਂ ਸਟੂਡੈਂਟ ਵਾਸਤੇ ਬਣਾਇਆ ਗਿਆ ਜੋ ਕਿ N T A U G C NET exam ਦੀ ਤਿਆਰੀ ਕਰ ਰਹੇ ਨੇ। ਇੱਥੇ ਆ ਕੇ ਐਗਜ਼ਾਮ ਦੀ ਤਿਆਰੀ ਕਰ ਸਕਦੇ ਹੋ। ਜਿੰਨੇ ਵੀ ਟੌਪਿਕ ਹੈ, ਚਾਹੇ ਉਹ ਤੁਸੀਂ N T A U G C NET exam ਦਾ ਪੇਪਰ ਦੇਣਾ ਹੋਵੇ, ਚਾਹੇ ਕੋਈ ਵੀ ਪੰਜਾਬੀ ਦਾ ਹੋਰ ਪੇਪਰ ਦੇਣਾ ਹੋਵੇ, ਸਾਰੇ ਦੇ ਸਾਰੇ ਟੌਪਿਕ ਇਸ ਚੈਨਲ ਦੇ ਉੱਤੇ ਮੌਜੂਦ ਨੇ। ਬਸ ਤੁਸੀਂ ਜਾ ਕੇ ਵੀਡੀਓਜ਼ ਨੂੰ ਦੇਖਣਾ ਹੈ, ਟੌਪਿਕ ਨੂੰ ਉੱਥੇ ਸਮਝਣਾ ਹੈ। ਐਮ ਸੀ ਕਿਊਜ਼ ਦੀ ਸੀਰੀਜ਼ ਵੀ ਅਪਲੋਡ ਕੀਤੀ ਹੋਈ ਹੈ ਤੇ ਪਲੇਲਿਸਟਾਂ ਵੀ ਬਣੀਆਂ ਹੋਈਆਂ ਨੇ। ਜਾ ਕੇ ਤੁਸੀਂ ਇੱਥੇ ਆਪਣੇ ਐਗਜ਼ਾਮ ਦੀ ਤਿਆਰੀ ਕਰ ਸਕਦੇ ਹੋ ਤੇ ਸ਼ੇਅਰ ਕਰਨਾ ਨਾ ਭੁੱਲਿਓ ਚੈਨਲ ਨੂੰ। ਇਸ ਤੋਂ ਇਲਾਵਾ ਸਬਸਕ੍ਰਾਈਬ ਜ਼ਰੂਰ ਕਰਿਓ ਨਾਲ ਦੇ ਨਾਲ, ਕਿਉਂਕਿ ਕੋਈ ਵੀ ਤੁਹਾਡੇ ਕੋਲ ਵੀਡੀਓ ਮਿਸ ਨਾ ਹੋਵੇ। ਇਸ ਤੋਂ ਇਲਾਵਾ ਜਿਨ੍ਹਾਂ ਨੇ ਹੁਣ ਅਗਲਾ ਐਗਜ਼ਾਮ ਦੇਣਾ ਹੈ N T A U G C NET exam ਦਾ, ਤੇ ਉਹ ਬੈਚ ਕੋਰਸ ਜਿਹੜੇ ਹੈਗੇ ਨੇ ਉਹ ਸ਼ੁਰੂ ਕਰਨ ਜਾ ਰਹੀ ਹਾਂ ਤੇ ਉਸ ਨੂੰ ਜੁਆਇਨ ਕਰ ਸਕਦੇ ਹੋ। ਜਲਦੀ ਹੀ ਉਸ ਦੀ ਇਨਫੋਰਮੇਸ਼ਨ ਵੀ ਸ਼ੇਅਰ ਕਰਾਂਗੀ ਤੇ ਜਿਹੜਾ ਪੇਪਰ ਹੁਣ ਹੋਇਆ ਹੈ, ਉਸ ਦੀ ਆਨਸਰਸ ਕੀ ਵੀ ਅਸੀਂ ਡਿਸਕਸ ਕਰ ਚੁੱਕੇ ਹਾਂ, ਉਹ ਵੀ ਤੁਸੀਂ ਜਾ ਕੇ ਵੀਡੀਓਜ਼ ਦੇਖ ਸਕਦੇ ਹੋ ਤੇ ਉਹ ਵੀ ਸ਼ੇਅਰ ਜ਼ਰੂਰ ਕਰਿਓ, ਕਿਉਂਕਿ ਅਜੇ ਤੱਕ ਇਹ ਜਿਹੜੇ ਵੀਡੀਓਜ਼ ਹੈਗੀਆਂ ਨੇ ਇਹ ਜ਼ਿਆਦਾ ਨਹੀਂ ਪਈਆਂ ਤੇ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰੋ ਸਟੂਡੈਂਟ ਤੱਕ, ਤਾਂ ਕਿ ਜਿਹੜੇ ਹੋਰ ਸਟੂਡੈਂਟ ਹੈ ਉਹ ਵੀ ਸਮਝ ਸਕਣ ਕਿ ਜਿਨ੍ਹਾਂ ਨੇ ਐਗਜ਼ਾਮ ਦੇਣਾ ਹੈ ਕਿਸ ਤਰੀਕੇ ਨਾਲ ਪੇਪਰ ਆਉਣਾ ਹੈ। ਸੋ ਅੱਜ ਜਿਹੜੀ ਵੀਡੀਓ ਅਪਲੋਡ ਕਰਨ ਜਾ ਰਹੀ ਹਾਂ ਉਹ ਪਰਵਾਸ ਦੇ ਉੱਤੇ ਹੈਗੀ ਹੈ। ਬੜੀ ਫਰਮਾਇਸ਼ ਦੇ ਉੱਤੇ ਵੀਡੀਓ ਜਿਹੜੀ ਆ ਬਣਾਈ ਹੈ, ਕਿਉਂਕਿ ਜਿਹੜਾ ਹੁਣ ਪੇਪਰ ਆਉਣਾ ਹਰਿਆਣਾ ਵਾਲਿਆਂ ਦਾ, ਉਹਨਾਂ ਨੇ ਇੱਕ ਪਾਕਿਸਤਾਨੀ ਸਾਹਿਤ ਤੇ ਇੱਕ ਪ੍ਰਵਾਸੀ ਸਾਹਿਤ ਦੀ ਡਿਮਾਂਡ ਕੀਤੀ ਹੈ। ਸੋ ਉਸ ਦੇ ਉੱਤੇ ਅਸੀਂ ਵੀਡੀਓ ਹੁਣ ਅਪਲੋਡ ਕਰਾਂਗੇ। ਬਟ ਨਾਲ ਦੇ ਨਾਲ ਇਹ ਹੈ ਕਿ ਪਹਿਲਾਂ ਅਸੀਂ ਇਸ ਦਾ ਬੇਸਿਕ ਜਾਣ ਲਈਏ, ਬੇਸਿਕ ਤੋਂ ਬਾਅਦ ਹੀ ਅਸੀਂ ਜਿਹੜਾ ਹੈਗਾ ਏ ਇਹਦੇ ਜਿਹੜੇ ਸਾਹਿਤ ਹੈ ਉਸ ਦੇ ਉੱਤੇ ਆਵਾਂਗੇ ਤੇ ਇਹ ਵੀ ਦੱਸ ਦੇਵਾਂਗੇ ਕਿ ਕਿਹੜੇ ਕਿਹੜੇ ਰਾਈਟਰ ਕਿੱਥੇ ਰਹਿੰਦੇ ਸੀ, ਕਿੱਥੇ ਮੌਜੂਦ ਨੇ, ਉਹਨਾਂ ਦੇ ਬਾਰੇ ਵੀ। ਤੇ ਇਹ ਕਿਉਂਕਿ ਕਈ ਵਾਰੀ ਇਹ ਵੀ ਪੁੱਛ ਲਿਆ ਜਾਂਦਾ ਹੈ ਨਾ ਕਿ ਇੰਗਲੈਂਡ ਦੇ ਵਿੱਚ ਵਸਦੇ ਦੱਸੋ ਜਾਂ ਫਿਰ ਹੋਰ ਕਿਤੇ ਜਿਹੜੇ ਵਸਦੇ ਆ ਉਹ ਦੱਸੋ। ਸੋ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਤੁਹਾਨੂੰ ਇੱਥੇ ਅਸੀਂ ਜਿਹੜਾ ਹੈਗਾ ਵਾ ਦੱਸਾਂਗੇ। ਸੋ ਸਭ ਤੋਂ ਪਹਿਲਾਂ ਅਸੀਂ ਗੱਲ ਕਰਦੇ ਹਾਂ ਇਸ ਦੇ ਵਿੱਚ ਪ੍ਰਵਾਸੀ ਸਾਹਿਤ ਦੇ ਬਾਰੇ, ਕਿਉਂਕਿ ਥੋੜ੍ਹੀ ਜਿਹੀ ਇਸ ਦੀ ਜਿਹੜੀ ਹੈਗੀ ਆ ਇਹ ਡੈਫੀਨੇਸ਼ਨ ਜਿਹੜੀ ਹੈਗੀ ਆ ਉਹ ਵੀ ਸਾਨੂੰ ਪਤਾ ਹੋਣੀ ਚਾਹੀਦੀ ਹੈ। ਸੋ ਪ੍ਰਵਾਸੀ ਕੀ ਹੁੰਦਾ ਹੈ? ਸਭ ਤੋਂ ਪਹਿਲਾਂ ਕਹਿੰਦੇ ਕਿ ਪਰਾਈਆਂ ਧਰਤੀਆਂ 'ਤੇ ਜਿਹੜਾ ਰੁਜ਼ਗਾਰ ਹੈਗਾ ਉਸਦੀ ਤਲਾਸ਼ ਦੇ ਵਿੱਚ ਜਾਂ ਫਿਰ ਵਧੇਰੇ ਜਿਹੜੇ ਆਰਥਿਕ ਵਸੀਲੇ ਹੁੰਦੇ ਨੇ ਉਹਨਾਂ ਨੂੰ ਪ੍ਰਾਪਤ ਕਰਨ ਦੀ ਲਾਲਸਾ ਜਿਹੜੀ ਹੁੰਦੀ ਹੈ, ਅਸਥਾਈ ਤੌਰ 'ਤੇ ਵਿਚਰਨ ਵਾਲੇ ਵਿਅਕਤੀਆਂ ਨੂੰ ਪ੍ਰਵਾਸੀ ਦਾ ਨਾਮ ਦਿੱਤਾ ਜਾਂਦਾ ਹੈਗਾ ਵਾ। ਕੀ ਹੁੰਦਾ ਹੈ ਕਿ ਜਦੋਂ ਪਰਾਈਆਂ ਧਰਤੀਆਂ ਦੇ ਉੱਤੇ ਅਸੀਂ ਜਾਂਦੇ ਹਾਂ, ਉੱਥੇ ਜਿਹੜੇ ਆਰਥਿਕ ਜਿਹੜੇ ਵਸੀਲੇ ਹੈਗੇ ਆ ਉਹ ਜਾਂ ਫਿਰ ਕੁਛ ਹੋਰ ਸਾਡੇ ਕੋਲ ਜਿਹੜੇ ਵਸੀਲੇ ਹੁੰਦੇ ਨੇ ਜਾਂ ਫਿਰ ਮਜਬੂਰੀਆਂ ਜਿਹੜੀਆਂ ਸਾਡੀਆਂ ਹੁੰਦੀਆਂ ਨੇ, ਉਹਨਾਂ ਦੇ ਵਾਸਤੇ ਜਦੋਂ ਅਸੀਂ ਉੱਥੇ ਜਾਂਦੇ ਹਾਂ ਤਾਂ ਉੱਥੇ ਜਿਹੜਾ ਵਿਅਕਤੀ ਅਸਥਾਈ ਤੌਰ 'ਤੇ ਵਿਚਰਦਾ ਹੈ ਉਹਨੂੰ ਕੀ ਕਹਿ ਦਿੱਤਾ ਜਾਂਦਾ ਹੈਗਾ ਵਾ? ਪ੍ਰਵਾਸੀ ਕਹਿ ਦਿੱਤਾ ਜਾਂਦਾ ਹੈ। ਅੰਗਰੇਜ਼ੀ ਭਾਸ਼ਾ ਦੇ ਬਹੁਤ ਸਾਰੇ ਜਿਹੜੇ ਸ਼ਬਦ ਹੈਗੇ ਨੇ ਇਹਦੇ ਨਾਲ ਮਿਲਦੇ ਜੁਲਦੇ ਨੇ, ਜਿਸ ਦੇ ਵਿੱਚ ਅਸੀਂ ਇਸ ਨੂੰ ਐਮੀਗ੍ਰੈਂਟ, ਐਕਸਪੈਟਰੀਏਟ ਜਾਂ ਫਿਰ ਡਾਇਸਪੋਰਾ, ਇਹ ਤਿੰਨ ਵਰਡ ਜਿਹੜੇ ਹੈਗੇ ਨੇ ਉਹ ਅੰਗਰੇਜ਼ੀ ਦੇ ਸਮਾਨਾਰਥੀ ਵਰਤੇ ਜਾਂਦੇ ਹੈਗੇ ਨੇ ਪਰ ਪ੍ਰਵਾਸੀ ਜਿਹੜਾ ਵਰਡ ਹੈਗਾ ਉਸ 'ਤੇ।
ਸੋ ਇਹ ਜਿਹੜੇ ਵਰਡ ਹੈਗੇ ਨੇ, ਇਹ ਬਿਲਕੁਲ ਇੱਕ ਕਹਿ ਸਕਦੇ ਹੋ ਸਮਾਨ ਅੰਤਰ ਹੀ ਜਾਂ ਫਿਰ ਇੱਕ ਅੱਧਾ ਜਿਹੜਾ ਫਰਕ ਹੁੰਦਾ ਹੈ, ਉਸਦੇ ਤੌਰ 'ਤੇ ਇਹ ਆ ਜਾਂਦੇ ਹੈਗੇ ਨੇ। ਸੋ ਕੀ ਹੈਗਾ ਵਾ ਕਿ ਇਹ ਨਿਰੰਤਰ ਚੱਲਣ ਵਾਲੀ ਪ੍ਰਕਿਰਿਆ ਹੁੰਦੀ ਹੈ ਜਿਹੜੀ ਡਾਇਸਪੋਰਾ ਜਾਂ ਇਹ ਜਿਹੜਾ ਪ੍ਰਵਾਸ ਹੈਗਾ ਹੈ, ਇਹ ਕੀ ਹੈਗਾ ਵਾ, ਇੱਕ ਨਿਰੰਤਰ ਚੱਲਣ ਵਾਲੀ ਪ੍ਰਕਿਰਿਆ, ਇਹ ਅਜੇ ਤੱਕ ਰੁਕੀ ਨਹੀਂ ਹੈਗੀ। ਇਸ ਵਿੱਚ ਮਨੁੱਖ ਦੀਆਂ ਜਿਹੜੀਆਂ ਬੁਨਿਆਦੀ ਅਤੇ ਸਮਾਜਿਕ ਦੋਵੇਂ ਲੋੜਾਂ ਜਿਹੜੀਆਂ ਮੌਜੂਦ ਹੁੰਦੀਆਂ ਨੇ। ਬੁਨਿਆਦੀ ਜਿਵੇਂ ਕਹਿ ਸਕਦੇ ਹੋ ਬੇਸਿਕ, ਜਿਵੇਂ ਪੈਸਾ ਕਮਾਉਣਾ ਸਭ ਤੋਂ ਮੇਨ ਇਸ ਦੀ ਕੀ ਹੁੰਦੀ ਹੈ, ਮਜਬੂਰੀ ਹੁੰਦੀ ਹੈ, ਠੀਕ ਹੈ। ਸਮਾਜਿਕ ਜਿਹੜਾ ਹੁੰਦਾ ਹੈ, ਕਈ ਕੀ ਹੁੰਦਾ ਵਾ, ਇੱਕ ਬੈਟਰ ਕਲਚਰ ਦੀ ਤਲਾਸ਼ ਦੇ ਵਿੱਚ ਜਾਂਦੇ ਆ ਕਿ ਬੈਟਰ ਸੁਸਾਇਟੀ ਜਿਹੜੀ ਹੁੰਦੀ ਹੈ ਨਾ, ਕਿ ਜਿਵੇਂ ਕਹਿ ਦਿੰਦੇ ਆ ਕਿ ਅਸੀਂ ਹੁਣ ਇੱਥੇ ਨਹੀਂ ਰਹਿਣਾ ਕਿਉਂਕਿ ਇੱਥੇ ਸਮਾਜ ਅੱਛਾ ਨਹੀਂ ਹੈਗਾ ਅਤੇ ਇੱਥੇ ਦੇ ਲੋਕ ਚੰਗੇ ਨਹੀਂ ਹੈਗੇ ਆ, ਤਾਂ ਉਹ ਕੀ ਕਰਦੇ ਹੈਗੇ ਆ ਕਿ ਦੂਸਰੀ ਜਗ੍ਹਾ ਦੇ ਉੱਤੇ ਜਿਹੜੇ ਇਸ ਚੀਜ਼ ਦੀ ਤਲਾਸ਼ ਦੇ ਵਿੱਚ ਜਿਹੜੇ ਜਾਂਦੇ ਹੈਗੇ ਨੇ। ਇਸ ਦੇ ਚਾਰ ਜਿਹੜੇ ਹੈਗੇ ਨੇ ਉਹ ਬੇਸਿਕ ਸੰਕਲਪ ਸਾਨੂੰ ਇੱਕ ਮਿਲਦੇ ਹੈਗੇ ਨੇ। ਸਭ ਤੋਂ ਪਹਿਲਾਂ ਇਹਨਾਂ ਚਾਰਾਂ ਨੂੰ ਸਮਝਣਾ ਜ਼ਰੂਰ ਚਾਹੀਦਾ ਹੈ ਤੁਹਾਨੂੰ ਕਿ ਸਭ ਤੋਂ ਪਹਿਲਾਂ ਇਹਦੇ ਵਿੱਚ ਆਉਂਦੇ ਵਾਸੀ। ਵਾਸੀ ਉਹ ਹੁੰਦਾ ਹੈ ਜਿਹੜਾ ਕਿ ਜਨਮ ਤੋਂ ਹੀ, ਜਿਵੇਂ ਤੁਸੀਂ ਜਿਸ ਭੂਮੀ 'ਤੇ ਰਹਿੰਦੇ ਹੋ, ਜਿੱਥੇ ਤੁਹਾਡੇ ਆਪਣੇ ਜਿਹੜੇ ਪਿਤਾ ਹੈ ਜਾਂ ਫਿਰ ਦਾਦਾ ਹੈ ਜਾਂ ਫਿਰ ਪੜਦਾਦਾ ਹੈ, ਉਹ ਉੱਥੇ ਜਨਮੇ ਨੇ, ਤੁਸੀਂ ਉੱਥੇ ਹੀ ਜਨਮੇ ਹੈਗੇ ਹੋ। ਤੁਹਾਡੀ ਮੇਨ ਆਪਣੀ ਜਿਹੜੀ ਜਗ੍ਹਾ ਹੁੰਦੀ ਹੈ, ਜਿਹਨੂੰ ਸ਼ੁਰੂ ਤੋਂ ਜਨਮ ਤੋਂ ਲੈ ਕੇ ਮਰਨ ਤੱਕ ਤੁਸੀਂ ਉੱਥੇ ਰਹਿੰਦੇ ਹੋ। ਇਹ ਤੁਸੀਂ ਉੱਥੇ ਜਦੋਂ ਰਹਿੰਦੇ ਹੋ ਤਾਂ ਤੁਸੀਂ ਉੱਥੋਂ ਦੇ ਹੀ ਵਾਸੀ ਹੁੰਦੇ। ਫੋਰ ਐਗਜ਼ਾਮਪਲ, ਜਿਵੇਂ ਤੁਸੀਂ ਇੰਡੀਆ ਦੇ ਵਿੱਚ ਰਹਿ ਰਹੇ ਹੋ, ਤੁਹਾਡੇ ਫਾਦਰ ਵੀ ਇੱਥੇ ਹੋਏ ਨੇ ਉਹਨਾਂ, ਸੋ ਇਹ ਜਿਹੜਾ ਹੈਗਾ ਇਹ ਆ ਜਾਂਦਾ ਹੈਗਾ ਵਾ ਤੁਹਾਡੇ ਵਡੇਰਿਆਂ ਦੇ ਨਾਲ ਸੰਬੰਧਿਤ, ਜਿੱਥੇ ਤੁਸੀਂ ਰਹਿੰਦੇ ਹੈਗੇ ਹੋ, ਇਹਨੂੰ ਤੁਸੀਂ ਕੀ ਕਹਿੰਦੇ ਹੁੰਦੇ ਹੋਗੇ ਹੋ, ਵਾਸੀ ਕਹਿ ਦਿੰਦੇ ਹੋ ਉਸ ਪਰਸਨ ਨੂੰ। ਮਨੁੱਖ ਜਦੋਂ ਆਪਣੀ ਮਾਤ ਭੂਮੀ ਉੱਪਰ ਜੀਵਨ ਇੱਕ ਗੁਜ਼ਾਰਦਾ ਹੈਗਾ ਵਾ, ਉਹ ਹੀ ਉੱਥੋਂ ਦਾ ਇੱਕ ਵਾਸੀ ਹੋ ਜਾਂਦਾ ਹੈ। ਸੈਕਿੰਡ ਇਸ ਦੇ ਵਿੱਚ ਆ ਜਾਂਦਾ ਹੈਗਾ ਵਾ ਆਵਾਸੀ, ਐਮੀਗ੍ਰੈਂਟ। ਇੰਗਲਿਸ਼ ਦੇ ਵਰਡ ਹੈਗੇ ਨੇ, ਨਾਮ ਯਾਦ ਰੱਖਿਓ ਨਾਲ ਦੇ ਨਾਲ। ਐਮੀਗ੍ਰੈਂਟ ਜਿਹੜੇ ਹੁੰਦੇ ਨੇ, ਜੋ ਕਿਸੇ ਹੋਰ ਧਰਤੀ ਦਾ ਵਾਸੀ ਹੋਵੇ ਅਤੇ ਸੰਬੰਧਿਤ ਧਰਤੀ 'ਤੇ ਕਿਸੇ ਚੀਜ਼ ਦੀ ਤਲਾਸ਼ ਦੇ ਵਿੱਚ ਆਇਆ ਹੋਵੇ। ਜਿਵੇਂ ਹੁਣ ਤੁਸੀਂ ਜਾਂਦੇ ਹੋ ਇੱਥੋਂ ਕਿਤੇ ਹੋਰ, ਜਿਵੇਂ ਧਰਤੀ ਦੇ ਉੱਤੇ ਜਾਂਦੇ ਆ, ਜਿਵੇਂ ਕੈਨੇਡਾ ਫੋਰ ਐਗਜ਼ਾਮਪਲ, ਤੁਸੀਂ ਸਾਰੇ ਜਿਹੜੇ ਤੁਹਾਡੇ ਗਏ ਹੋਣਗੇ, ਉਹ ਕੀ ਹੁੰਦੇ ਨੇ, ਕਿਸੇ ਚੀਜ਼ ਦੀ ਤਲਾਸ਼। ਚੀਜ਼ ਕੀ ਆ ਜਾਂਦੀ ਇਸ ਦੇ ਵਿੱਚ? ਪੈਸਾ, ਸਹੂਲਤਾਂ, ਕਮਾਈ, ਇਹੋ ਹੀ ਆ ਜਾਂਦੀ ਹੈਗੀ ਆ। ਆਰਜ਼ੀ ਪ੍ਰਕਿਰਤੀ ਵਾਲਾ ਇਹ ਜਿਹੜਾ ਹੁੰਦਾ ਹੈ ਨਾ, ਆਵਾਸੀ ਹੁੰਦਾ ਹੈ, ਠੀਕ ਹੈ, ਅਤੇ ਬੜੇ ਥੋੜ੍ਹੇ ਸਮੇਂ ਲਈ ਆਪਣੀ ਧਰਤੀ ਨੂੰ ਛੱਡ ਕੇ ਆਇਆ ਹੁੰਦਾ ਹੈ। ਇਸ ਦਾ ਸਮਾਂ ਨਿਸ਼ਚਿਤ ਹੁੰਦਾ ਹੈ। ਫੋਰ ਐਗਜ਼ਾਮਪਲ, ਤੁਹਾਨੂੰ ਵੀਜ਼ਾ ਲੱਗਾ ਹੁੰਦਾ ਹੈ ਕਿ ਜੇਕਰ ਤੁਸੀਂ ਵਧਾਈ ਜਾਂਦੇ ਹੋ ਤਾਂ ਉਹ ਕੀ ਹੈਗਾ ਵਾ, ਤੁਸੀਂ ਉੱਥੇ ਰਹੀ ਜਾਂਦੇ ਹੈਗੇ ਹੋ ਜਿੰਨੀ ਦੇਰ ਤੱਕ ਤੁਸੀਂ ਪੀ ਆਰ ਦੇ ਵਾਸਤੇ ਅਪਲਾਈ ਨਹੀਂ ਕਰਦੇ ਹੈਗੇ। ਉਸ ਤਰ੍ਹਾਂ ਤੁਸੀਂ ਤੁਹਾਡਾ ਵੀਜ਼ਾ ਜਿਹੜਾ ਅੱਗੇ ਵੱਧਦਾ ਜਾਂਦਾ ਵੱਧਦਾ ਜਾਂਦਾ ਹੈਗਾ ਵਾ। ਸੋ ਇਹ ਕੀ ਹੁੰਦਾ, ਵਾਸੀ ਹੋ ਜਾਂਦਾ ਵਾ, ਕਿਸੇ ਚੀਜ਼ ਦੀ ਤਲਾਸ਼ ਦੇ ਵਿੱਚ ਜਾਂਦਾ ਹੈਗਾ ਵਾ, ਆਰਜ਼ੀ ਪ੍ਰਕਿਰਤੀ ਵਾਲਾ ਹੁੰਦਾ, ਨਿਸ਼ਚਿਤ ਸਮਾਂ ਹੁੰਦਾ ਹੈ। ਜੇਕਰ ਤੁਸੀਂ ਵਧਾਈ ਜਾਓਗੇ ਤਾਂ ਹੋਰ ਸਮਾਂ ਵਧੀ ਜਾਏਗਾ। ਇਸ ਤੋਂ ਇਲਾਵਾ ਥਰਡ ਕੈਟੇਗਰੀ ਦੇ ਵਿੱਚ ਸਾਡੇ ਕੋਲ ਜਿਹੜਾ ਆ ਜਾਂਦਾ ਹੈਗਾ ਵਾ, ਉਹ ਆ ਜਾਂਦਾ ਇਸ ਦੇ ਵਿੱਚ ਪ੍ਰਵਾਸੀ। ਉਹਦੇ ਵਿੱਚ ਆ ਜਾਂਦਾ ਵਾ ਇਮੀਗ੍ਰੈਂਟਸ ਆ ਜਾਂਦਾ ਹੈਗਾ ਵਾ।
ਰੁਜ਼ਗਾਰ ਅਤੇ ਚੰਗੇ ਜੀਵਨ ਦੀ ਤਲਾਸ਼ ਦੇ ਵਿੱਚ ਆਪਣੇ ਮੁਲਕ ਤੋਂ ਦੂਜੇ ਮੁਲਕ 'ਚ ਪੱਕੇ ਤੌਰ 'ਤੇ ਵਸਣ ਵਾਲੇ ਜਿਹੜੇ ਇਰਾਦੇ ਦੇ ਨਾਲ ਜਿਹੜਾ ਪ੍ਰਵਾਸੀ ਜਾਂਦਾ। ਪ੍ਰਵਾਸੀ ਦੀ ਡੈਫੀਨੇਸ਼ਨ ਇਹੋ ਹੈਗੀ ਹੈ ਕਿ ਜਦੋਂ ਉਹ ਰੁਜ਼ਗਾਰ ਜਾਂ ਫਿਰ ਚੰਗਾ ਜੀਵਨ, ਜਿਵੇਂ ਉਹ ਹੈ ਨਾ ਆਰਥਿਕ ਅਤੇ ਸਮਾਜਿਕ ਦੋਵੇਂ ਆ ਜਾਂਦੇ ਹੈਗੇ ਨੇ, ਜਦੋਂ ਦੂਸਰੀ ਜਗ੍ਹਾ 'ਤੇ ਜਾਂਦਾ ਹੈਗਾ ਵਾ ਪੱਕੇ ਤੌਰ 'ਤੇ ਵਸਣ ਵਾਸਤੇ ਕਿ ਮੈਂ ਪੀ ਆਰ ਅਪਲਾਈ ਕਰਕੇ ਉੱਥੇ ਹੀ ਰਹਿਣਾ ਹੈਗਾ ਵਾ, ਅਤੇ ਇਹ ਜਿਹੜਾ ਆ ਜਾਂਦਾ ਹੈਗਾ ਇਹ ਪ੍ਰਵਾਸੀ ਹੁੰਦਾ। ਇਸਦਾ ਵਾਪਸੀ ਦਾ ਸਮਾਂ ਨਿਸ਼ਚਿਤ ਹੁੰਦਾ, ਇਹਦਾ ਨਹੀਂ ਪਤਾ ਹੁਣ ਇਹਨੇ ਵਾਪਸ ਆਉਣਾ ਵੀ ਆ ਕਿ ਨਹੀਂ ਆਉਣਾ ਹੁੰਦਾ, ਇਹ ਆ ਜਾਂਦਾ ਹੈਗਾ ਵਾ। ਉਸ ਤੋਂ ਬਾਅਦ ਆ ਜਾਂਦਾ ਹੈਗਾ ਵਾ ਇੱਕ ਆਬਾਦਕਾਰ। ਆਬਾਦਕਾਰ ਕੀ ਹੁੰਦਾ ਵਾ? ਸੈਟਲਰ ਆ ਜਾਂਦਾ ਹੈਗਾ ਵਾ। ਇਹਦੇ ਵਿੱਚ ਜਿਹੜੇ ਪ੍ਰਵਾਸੀ ਦੂਜੇ ਦੇਸ਼ ਵਿੱਚ ਆਬਾਦ ਹੋਣ ਦਾ ਫੈਸਲਾ ਕਰ ਲੈਣ, ਜਿਹੜਾ ਪਰਸਨ ਜਿਹਨੂੰ ਪੀ ਆਰ ਮਿਲ ਜਾਂਦੀ ਹੈ ਨਾ, ਜਦੋਂ ਉਹ ਉੱਥੇ ਹੀ ਰਹਿ ਜਾਂਦਾ ਹੈਗਾ ਵਾ, ਆਬਾਦ ਹੋ ਜਾਂਦਾ, ਵਿਚਰ ਜਾਂਦਾ, ਉੱਥੇ ਵੱਸ ਜਾਂਦਾ ਹੈਗਾ ਵਾ, ਤਾਂ ਉਹ ਪ੍ਰਵਾਸੀ ਨਹੀਂ ਕਹਿਲਾਉਂਦਾ। ਉਹ ਉਸਦੀ ਇੱਕ ਨੇਮ ਉਸਨੂੰ ਅਸੀਂ ਚੇਂਜ ਕਰਕੇ ਉਸਨੂੰ ਅਸੀਂ ਕੀ ਕਹਿ ਦਿੰਦੇ ਹਾਂ? ਉਹਨੂੰ ਅਸੀਂ ਆਬਾਦਕਾਰ ਕਹਿ ਦਿੰਦੇ ਹਾਂ। ਠੀਕ ਹੈ, ਆਬਾਦ ਉੱਥੇ ਵਸ ਗਿਆ, ਆਬਾਦ ਹੋ ਚੁੱਕਾ ਹੈ, ਆਬਾਦਕਾਰ ਹੋ ਚੁੱਕਾ ਹੈ। ਪ੍ਰਵਾਸੀ ਤੋਂ ਉਸਦੀ ਡੈਫੀਨੇਸ਼ਨ ਆਬਾਦਕਾਰ ਦੀ ਬਦਲ ਚੁੱਕੀ ਹੈਗੀ ਹੈ। ਇਹ ਚਾਰ ਜਿਹੜੇ ਪਰਸਨ ਜਾਂ ਚਾਰ ਜਿਹੜੇ ਇੱਕ ਸਾਡੇ ਕੋਲ ਇੱਕ ਕਹਿ ਸਕਦੇ ਹੋ ਪਰਵਾਸ ਦੇ ਨਾਲ ਰਿਲੇਟਡ ਹੁੰਦੇ ਨੇ, ਇਹ ਮੇਨ ਜਿਹੜੇ ਸਾਡੇ ਇੱਕ ਇੱਕ ਬੇਸਿਕ ਮੰਨੇ ਜਾਂਦੇ ਨੇ। ਹੁਣ ਅੱਗੇ ਆ ਜਾਂਦੇ ਹੈਗੇ ਆ ਸਾਡੇ ਕੋਲ ਪਰਵਾਸ ਦੀ ਪਰਿਭਾਸ਼ਾ ਕੀ ਹੁੰਦੀ ਹੈ। ਪਰਵਾਸ ਦੇ ਵਿੱਚ ਪਰ ਦਾ ਜਿਹੜਾ ਮਤਲਬ ਹੁੰਦਾ ਉਹ ਹੁੰਦਾ ਬੇਗਾਨਾ, ਪਰਾਇਆ, ਓਪਰਾ, ਅਤੇ ਵਾਸ ਦਾ ਇੱਥੇ ਅਰਥ ਹੁੰਦਾ ਵਾ ਵਸਣਾ, ਯਾਨੀ ਕਿ ਬੇਗਾਨੀ ਜਗ੍ਹਾ ਦੇ ਉੱਤੇ, ਪਰਾਈ ਜਗ੍ਹਾ ਦੇ ਉੱਤੇ ਵਸਣਾ, ਇਹ ਹੁੰਦਾ ਵਾ ਇਸ ਦੀ ਪਰਿਭਾਸ਼ਾ। ਅਤੇ ਉਸ ਤੋਂ ਇਲਾਵਾ ਅਗਰ ਪਰਵਾਸ ਬਾਰੇ ਬਹੁਤ ਸਾਰੇ ਜਿਹੜੇ ਸਾਡੇ ਕੋਲ ਰਾਈਟਰ ਮਿਲਦੇ ਹੈਗੇ ਨੇ ਅਤੇ ਉਹਨਾਂ ਨੇ ਆਪਣੀਆਂ ਪਰਿਭਾਸ਼ਾ ਦਿੱਤੀਆਂ ਨੇ, ਬਟ ਉਹਨਾਂ ਦੇ ਵਿੱਚੋਂ ਮੇਨ ਮੇਨ ਹਰ ਇੱਕ ਜਗ੍ਹਾ 'ਤੇ ਜਿਨ੍ਹਾਂ ਨੇ ਆਪਣੀ ਪਰਿਭਾਸ਼ਾ ਇੱਕ ਦਿੱਤੀ ਹੋਈ ਹੈ, ਉਸ ਦੇ ਵਿੱਚ ਸਾਡੇ ਕੋਲ ਡਾਕਟਰ ਅੰਮ੍ਰਿਤਪਾਲ ਕੌਰ ਆ ਜਾਂਦੇ ਹੈਗੇ ਨੇ। ਨੈਕਸਟ ਸਾਡੇ ਕੋਲ ਇਸ ਦੇ ਵਿੱਚ ਆ ਜਾਂਦੇ ਹੈਗੇ ਨੇ ਨਿਰੰਜਨ ਸਿੰਘ ਨੂਰ, ਅਤੇ ਉਸ ਤੋਂ ਬਾਅਦ ਆ ਜਾਂਦੇ ਸਾਡੇ ਕੋਲ ਅਮਰਜੀਤ ਚੰਦਨ, ਇਹ ਆ ਜਾਂਦੇ ਹੈਗੇ ਵਾਸੀ, ਅਤੇ ਹਰਜਿੰਦਰ ਸਿੰਘ ਅਟਵਾਲ ਜਿਹੜੇ ਹੈਗੇ ਨੇ। ਇਹ ਚਾਰ ਜਿਹੜੇ ਹੈਗੇ ਨੇ ਇਹ ਮੇਨ ਤਾਂ ਹਰ ਇੱਕ ਜਗ੍ਹਾ ਦੇ ਉੱਤੇ ਜਿਨ੍ਹਾਂ ਨੇ ਵਾਸੀ, ਪ੍ਰਵਾਸੀ, ਆਵਾਸੀ, ਆਬਾਦਕਾਰ ਇਹਨਾਂ ਦੇ ਵਿੱਚ ਵਿੱਚ ਆਪਣੀ ਜਿਹੜੀ ਡੈਫੀਨੇਸ਼ਨ ਦਿੱਤੀ ਦਿੱਤੀ ਹੈ। ਅਗਰ ਡੈਫੀਨੇਸ਼ਨ ਬਣਦੀ ਤਾਂ ਬਹੁਤ ਲੰਬੀ ਹੁੰਦੀ, ਕਿਉਂਕਿ ਡੈਫੀਨੇਸ਼ਨ ਵੀ ਬਹੁਤ ਜ਼ਿਆਦਾ ਦਿੱਤੀਆਂ ਹੋਈਆਂ ਨੇ ਇਹਨਾਂ ਨੇ ਆਪਣੀਆਂ। ਇਸ ਤੋਂ ਇਲਾਵਾ ਸਾਡੇ ਕੋਲ ਸਮਾਜ ਵਿਗਿਆਨੀ, ਇਹਨਾਂ ਦੇ ਵਿੱਚ ਇੱਕ ਉਹਨਾਂ ਨੇ ਆਪਣਾ ਕੰਟਰੀਬਿਊਸ਼ਨ ਦਿੱਤਾ ਹੈਗਾ ਵਾ। ਕਹਿੰਦੇ ਸਮਾਜ ਵਿਗਿਆਨੀ ਜਿਹੜੇ ਹੈਗੇ ਨਾ, ਸੱਸਾ ਵਾਵਾ ਮੈਂ ਪਾਇਆ ਸ਼ੋਰਟ ਦੇ ਵਿੱਚ, ਸਮਾਜ ਵਿਗਿਆਨੀ, ਉਹਨਾਂ ਨੇ ਇਸ ਦੀਆਂ ਪੰਜ ਕਿਸਮਾਂ ਦਰਸਾਈਆਂ ਗਈਆਂ ਨੇ। ਪੰਜ ਕਿਸਮਾਂ ਜਿਵੇਂ ਕਿਵੇਂ ਦੇਖੋ, ਸਭ ਤੋਂ ਪਹਿਲਾਂ ਉਹਨਾਂ ਨੇ ਸਥਾਈ ਤੌਰ 'ਤੇ ਇੱਕ ਵਿਚਰਨ ਵਾਲੇ ਹੁੰਦੇ ਨੇ, ਜਿਹੜੇ ਪ੍ਰਵਾਸੀ ਕਿਸੇ ਦੂਜੇ ਦੇਸ਼ ਵਿੱਚ ਪੱਕੇ ਤੌਰ 'ਤੇ ਵਿਚਰ ਜਾਂਦੇ ਨੇ, ਉਹ ਸਥਾਈ ਤੌਰ 'ਤੇ ਹੋ ਜਾਂਦੇ ਨੇ। ਸੈਕਿੰਡ ਆ ਜਾਂਦਾ ਹੈਗਾ ਵਾ ਕਿਰਤ ਦਾ ਪ੍ਰਵਾਸ। ਕਿਰਤ ਦਾ ਪ੍ਰਵਾਸ ਜਿਵੇਂ ਕਹਿ ਸਕਦੇ ਹੋ ਤੁਸੀਂ ਕੰਮਕਾਰ ਵਾਸਤੇ ਜਿਹੜਾ ਪ੍ਰਵਾਸ ਕਰਨ ਜਾਂਦੇ ਹੈਗੇ ਨੇ। ਤੀਜਾ ਇੱਥੇ ਇੱਥੇ ਪ੍ਰਵਾਸ ਦੇ ਬਾਰੇ ਦੱਸਿਆ ਹੈ ਕਿਉਂ, ਕਿ ਕਾਹਦੇ ਵਾਸਤੇ ਜਾਂ ਕਿਵੇਂ। ਅਤੇ ਤੀਜਾ ਇਸ ਦੇ ਵਿੱਚ ਆ ਜਾਂਦਾ ਸੈਰ ਸਪਾਟੇ ਦਾ, ਜਿਹੜੇ ਹੁਣ ਮਹੀਨੇ ਛੇ ਮਹੀਨੇ ਦਾ ਵੀਜ਼ਾ ਲਗਾ ਕੇ, ਥੋੜ੍ਹੇ ਮਹੀਨੇ ਦਾ ਵੀਜ਼ਾ ਲਗਾ ਕੇ ਜਦੋਂ ਜਾਂਦੇ ਨੇ, ਘੁੰਮ ਫਿਰ ਕੇ ਵਾਪਸ ਆ ਜਾਂਦੇ ਹੈਗੇ ਨੇ।
ਛੇ ਛੇ ਮਹੀਨੇ ਉਹ ਰਹਿ ਜਾਂਦੇ ਨੇ, ਉਹਨਾਂ ਦੀ ਆਪਣੀ ਮਰਜ਼ੀ ਹੈਗੀ ਆ ਵ ਵਧਾ ਲੈਣ ਹੋਰ ਜਾਂ ਨਹੀਂ, ਕਈ ਥੋੜ੍ਹਾ ਜ਼ਿਆਦਾ ਟਾਈਮ ਦਾ ਲਾ ਜਾਂਦਾ। ਇਹ ਹੁੰਦਾ ਸੈਰ ਸਪਾਟੇ ਦਾ ਜਿਹੜਾ ਪ੍ਰਵਾਸ ਹੁੰਦਾ ਹੈ। ਉਸ ਤੋਂ ਬਾਅਦ ਆਉਂਦਾ ਸ਼ਰਨਾਰਥੀ ਅਸਥਾਈ ਅਸਥਾਈ ਤੌਰ 'ਤੇ ਵਸਦੇ ਹੈਗੇ ਨੇ ਤਾਂ ਉਹਨਾਂ ਨੇ ਵਾਪਸ ਆ ਜਾਣਾ ਹੁੰਦਾ ਵਾ, ਇਹ ਨਹੀਂ ਹੁੰਦਾ ਕਿ ਉੱਥੇ ਪੱਕੇ ਰਹਿਣਾ ਹੁੰਦਾ ਵਾ। ਦੂਜੇ ਦੇਸ਼ਾਂ ਵਿੱਚ ਇੱਕ ਆ ਜਾਂਦੇ ਹੈਗੇ ਨੇ ਗੈਰ ਕਾਨੂੰਨੀ ਤਰੀਕਿਆਂ ਦੀ ਵਰਤੋਂ ਕਰਕੇ ਰਹਿਣ ਵਾਲੇ ਜਾਂ ਉੱਥੇ ਜਾਣ ਵਾਲੇ, ਜਿਵੇਂ ਡੋਂਕੀ ਲਾ ਕੇ ਜਾਂਦੇ ਹੈਗੇ ਨੇ। ਇਹ ਸਮਾਜ ਵਿਗਿਆਨੀ ਨੇ ਪੰਜ ਤਰੀਕੇ ਦੇ ਪ੍ਰਵਾਸ ਦੀ ਗੱਲ ਕੀਤੀ ਹੋਈ ਹੈ, ਜਿਹੜੀ ਅਸੀਂ ਪਹਿਲੇ ਪੜ੍ਹੀ ਸੀ। ਉਸ ਤੋਂ ਇਲਾਵਾ ਇਹ ਸਮਾਜ ਵਿਗਿਆਨੀਆਂ ਦੇ ਦੁਆਰਾ ਦੱਸੀ ਗਈ ਹੋਈ ਨੇ ਪ੍ਰਵਾਸ ਦੀ ਥੋੜ੍ਹੇ ਜਿਹੇ ਪਰਿਭਾਸ਼ਾ। ਅੱਗੇ ਇਸ ਦੇ ਵਿੱਚ ਨਾ ਇੱਕ ਸਿਧਾਂਤ ਸਾਨੂੰ ਪਤਾ ਨਹੀਂ ਕਈ ਜਗ੍ਹਾ ਦੇ ਉੱਤੇ ਦੱਸਿਆ ਹੋਏਗਾ ਜਾਂ ਨਹੀਂ, ਬਟ ਦੋ ਤਿੰਨ ਜਗ੍ਹਾ 'ਤੇ ਮੈਂ ਆਲਰੇਡੀ ਪੜ੍ਹਿਆ ਹੋਇਆ, push-pull ਸਿਧਾਂਤ ਇਸ ਨੂੰ ਕਹਿੰਦੇ ਹੈਗੇ ਨੇ। push-pull ਸਿਧਾਂਤ ਕੀ ਕਹੇ ਕਿ ਪ੍ਰਵਾਸ ਦੇ ਕਾਰਨਾਂ ਦੇ ਵਿੱਚ ਉਹਨਾਂ ਨੇ ਕਿਹਾ ਵਾ ਕਿ ਦੋ ਸ਼ਕਤੀਆਂ ਕੰਮ ਕਰਦੀਆਂ, ਪੁਸ਼ ਅਤੇ ਪੁੱਲ ਨਹੀਂ ਆ ਜਾਂਦਾ ਹੈਗਾ, ਜਾਣਾ ਨਹੀਂ ਜਾਣਾ, ਵਸਣਾ ਨਹੀਂ ਵਸਣਾ ਹੈਗਾ, push-pull ਹੁੰਦਾ ਰਹਿੰਦਾ ਹੈਗਾ ਵਾ। ਸੋ ਇਸ ਦੇ ਵਿੱਚ ਦੋ ਸ਼ਕਤੀਆਂ ਜਿਹੜੀਆਂ ਕੰਮ ਕਰਦੀਆਂ ਨੇ ਉਹ ਕਿਹੜੀਆਂ ਹੈਗੀਆਂ ਨੇ? ਪਹਿਲੀਆਂ ਸ਼ਕਤੀਆਂ ਦੇ ਵਿੱਚ ਉਹ ਆ ਜਾਂਦੀਆਂ ਹੈਗੀਆਂ ਨੇ ਜਿਹੜੀਆਂ ਕਿ ਇੱਕ ਆਦਮੀ ਨੂੰ ਇੱਕ ਜਗ੍ਹਾ ਤੋਂ ਧੱਕਦੀਆਂ ਨੇ। ਪੁਸ਼ ਮੀਨੇ ਯਾਨੀ ਕਿ ਧੱਕਣਾ, ਠੀਕ ਹੈ, ਕਿ ਉਹਨੂੰ ਧੱਕਣਾ ਤੂੰ ਜਾ, ਅਤੇ ਇਹਦੇ ਵਿੱਚ ਇਹ ਪ੍ਰਵਾਸ ਦਾ ਕਾਰਨ ਬਣਦੀ ਆ। ਪੁਸ਼ ਆ ਗਿਆ ਨਾ ਪਹਿਲਾਂ, ਇਹਦੇ ਵਿੱਚ push-pull, ਪੁਸ਼ ਦੇ ਵਿੱਚ ਆ ਜਾਂਦੇ ਜਿਹੜੀਆਂ ਧੱਕਦੀਆਂ ਹੈਗੀਆਂ, ਕਿਸੇ ਨੂੰ ਧੱਕਾ ਦੇਣਾ, ਪੁਸ਼ ਦਾ ਮਤਲਬ ਇਹ ਹੁੰਦਾ ਵਾ। ਅਤੇ ਇਸ ਦੇ ਵਿੱਚ ਬੇਰੁਜ਼ਗਾਰੀ, ਗਰੀਬੀ, ਸਮੁਦਾਇ ਤੋਂ ਉਦਾਸੀਨਤਾ, ਯੁੱਧ, ਦੇਸ਼ ਵੰਡ, ਮਤਲਬ ਇਹ ਕਾਰਨ ਹੁੰਦੇ ਨੇ ਜਦੋਂ ਕੋਈ ਇਹ ਕਾਰਨ ਬੰਦੇ ਨੂੰ ਧੱਕਦੇ ਨੇ ਕਿ ਉਹ ਬਾਹਰ ਜਾਵੇ। ਪਹਿਲੇ 'ਚ ਬੇਰੁਜ਼ਗਾਰੀ, ਜਿਵੇਂ ਆਪਣੇ ਇੱਥੇ ਕਰ ਸਕਦੇ ਹੋ, ਗਰੀਬੀ, ਬੇ ਜੇਕਰ ਕੰਮ ਨਹੀਂ ਹੋਏਗਾ ਗਰੀਬੀ ਆਪਣੇ ਆਪ ਆਏਗੀ। ਸਮੁਦਾਇ ਤੋਂ ਉਦਾਸੀਨਤਾ, ਮਤਲਬ ਤੁਹਾਨੂੰ ਇੱਥੇ ਤੁਹਾਡਾ ਜਿਵੇਂ ਪਹਿਲਾਂ ਕਬੀਲੇ ਜਿਹੜੇ ਹੁੰਦੇ ਸੀ ਨਾ, ਉਹ ਉਹਨਾਂ ਦਾ ਬਿਹੇਵੀਅਰ ਅੱਛਾ ਨਹੀਂ ਸੀ ਜਾਂ ਉਹ ਕੱਢ ਦਿੰਦੇ ਸੀ ਜੇਕਰ ਕਿਸੇ ਨੂੰ ਕੋਈ ਗਲਤੀ ਹੁੰਦੀ ਸੀ ਤਾਂ ਉਹ ਇੱਕ ਜਗ੍ਹਾ ਤੋਂ ਦੂਜੀ ਜਗ੍ਹਾ ਵੱਸ ਜਾਂਦਾ ਸੀ। ਯੁੱਧ ਆਮ ਹੋਣਾ, ਜਿਹੜੇ ਕਿ ਆਉਣ ਵਾਲੇ ਸਮਿਆਂ ਦੇ ਵਿੱਚ ਵੀ ਅਸੀਂ ਦੇਖਾਂਗੇ, ਇਹ ਵੀ ਸਾਡਾ ਇੱਕ ਮੇਰਾ ਕਾਰਨ ਬਣੇਗਾ। ਦੇਸ਼ ਵੰਡ ਜਿਹੜੀ ਹੋਏਗੀ, ਇਹ ਵੀ ਕਾਰਨ ਬਣ ਸਕਦੇ ਨੇ। ਅੱਗੇ ਅੱਗੇ ਸੈਕਿੰਡ ਜਿਹੜਾ ਪ੍ਰਵਾਸ, ਇਸ ਦੇ ਵਿੱਚ ਸ਼ਕਤੀ ਆ ਜਾਂਦੀ ਹੈ ਜਿਹੜੀ ਪੁੱਲ ਕਿਸੇ ਨੂੰ ਖਿੱਚਦੀ ਹੈ। ਪੁੱਲ ਦਾ ਮਤਲਬ ਹੋ ਜਾਂਦਾ ਖਿੱਚਣਾ, ਇਹ ਵੀ ਖਿੱਚ ਦਾ ਕੇਂਦਰ ਬਣਦੀ ਹੈ। ਅਤੇ ਜਿਸ ਦੇ ਵਿੱਚ ਸਾਡੇ ਕੋਲ ਇੱਕ ਰੁਜ਼ਗਾਰ, ਬਾਹਰ ਸਾਨੂੰ ਬਹੁਤ ਅੱਛੇ ਰੁਜ਼ਗਾਰ ਪਹਿਲੋਂ ਮਿਲਦੇ ਸੀ, ਅੱਜ ਕੱਲ੍ਹ ਨਹੀਂ ਹੈਗੇ, ਸਭ ਖਤਮ ਹੋ ਚੁੱਕਾ ਹੈ। ਸੈਕਿੰਡ ਹੈਗਾ ਵਾ ਅਮੀਰ ਹੋਣ ਦੀ ਸੰਭਾਵਨਾ। ਸਾਨੂੰ ਇਹ ਹੁੰਦਾ ਅਸੀਂ ਬਾਹਰ ਜਾਵਾਂਗੇ, ਪੈਸੇ ਕਮਾਵਾਂਗੇ, ਅਮੀਰ ਹੋਵਾਂਗੇ। ਇਹ ਸਾਡੇ ਖਿੱਚ ਦਾ ਕੇਂਦਰ ਹੈ ਜੋ ਸਾਨੂੰ ਬਾਹਰ ਖਿੱਚਦੀ ਹੈਗੀ ਹੈ। ਤੀਜੇ ਦੇ ਵਿੱਚ ਆ ਜਾਂਦਾ ਸਾਡੇ ਕੋਲ ਸੁੱਖ ਸੁਵਿਧਾਵਾਂ। ਬਾਹਰ ਸਾਨੂੰ ਬਹੁਤ ਸਾਰੀਆਂ ਸੁੱਖ ਸੁਵਿਧਾਵਾਂ ਮਿਲਦੀਆਂ ਨੇ, ਪਰਸਨ ਨੂੰ ਐਵੇਂ ਸੀਨੀਅਰ ਸਿਟੀਜ਼ਨ ਜਿਹੜੇ ਹੈਗੇ ਨੇ ਉਹਨਾਂ ਨੂੰ ਮਿਲਦੀਆਂ ਨੇ, ਦੂਜੇ ਜਿਹੜੇ ਉਹਨਾਂ ਨੂੰ ਮਿਲਦੀਆਂ ਨੇ। ਸੋ ਇਹ ਉਹਦੇ ਵਿੱਚ ਚਲ ਜਾਂਦੀ ਹੈ। push-pull ਇਹਨੂੰ ਸਿਧਾਂਤ ਕਹਿੰਦੇ ਨੇ। ਇਸ ਤੋਂ ਇਲਾਵਾ ਪੰਜਾਬੀਆਂ ਦਾ ਪਰ ਜਿਹੜਾ ਪ੍ਰਵਾਸ ਹੁੰਦਾ ਹੈ ਨਾ, ਉਸਦੇ ਦੋ ਪੜਾਅ ਨਿਸ਼ਚਿਤ ਕੀਤੇ ਗਏ ਹੈਗੇ ਨੇ। ਪਹਿਲਾਂ ਆ ਜਾਂਦਾ ਬਸਤੀਵਾਦੀ ਮਨਸੂਬਿਆਂ ਅਧੀਨ ਜਿਹੜੇ ਹੈਗੇ ਆ ਪ੍ਰਵਾਸ, ਆਜ਼ਾਦੀ ਤੋਂ ਬਾਅਦ ਦਾ ਪ੍ਰਵਾਸ। ਇਹ ਜਿਹੜਾ ਹੈਗਾ ਨਾ, ਇਹ ਓਲਡ ਦੇ ਵਿੱਚ ਆ ਜਾਂਦਾ। ਇਹ ਮੈਂ ਤੁਹਾਨੂੰ ਦੱਸ ਦਿੰਦੀ ਹਾਂ, ਵਾਲਾ ਪ੍ਰਵਾਸ ਓਲਡ ਦੇ ਵਿੱਚ ਹੈਗਾ। ਕਿਵੇਂ? ਕਹਿੰਦੇ ਪਹਿਲੋਂ ਜਿਹੜਾ ਪ੍ਰਵਾਸ ਕੀਤਾ ਗਿਆ ਹੈਗਾ ਸੀ ਨਾ, ਸਟਾਰਟਿੰਗ ਦੇ ਉੱਤੇ ਸਾਡੇ ਇਹੋ ਚੀਜ਼ਾਂ ਦੇ ਨਾਲ ਸ਼ੁਰੂਆਤ ਹੋਈ ਸੀ। ਪਹਿਲੋਂ ਕੀ ਹੈਗਾ ਸੀ, ਜਿਵੇਂ ਅੰਗਰੇਜ਼ ਇੱਥੇ ਆਏ, ਉਹਨਾਂ ਨੇ ਇੱਥੇ ਲੁੱਟਿਆ, ਚੀਜ਼ਾਂ ਲੈ ਕੇ ਗਏ ਬਾਹਰ, ਖਜ਼ਾਨਾ ਖਜ਼ੂਨਾ ਜੋ ਵੀ ਮਸਾਲੇ ਮਸੂਲੇ ਉੱਥੇ ਜ਼ਿਆਦਾ ਭਾਅ ਦੇ ਉੱਤੇ ਵੇਚ ਦਿੰਦੇ ਸੀ। ਫਿਰ ਉਹਨਾਂ ਨੇ ਕੀ ਕੀਤਾ, ਇੱਥੇ ਜਿਹੜੇ ਪੰਜਾਬੀ ਸੀ ਉਹਨਾਂ ਨੇ ਵੇਖਣਾ ਸ਼ੁਰੂ ਕੀਤਾ ਕਿ ਇਹਨਾਂ ਦੀ ਤਾਂ ਸਟਰੈਂਥ ਹੀ ਬੜੀ ਆ, ਬੜੇ ਹੱਟੇ ਕੱਟੇ ਹੈਗੇ ਨੇ। ਉਹਨਾਂ ਨੇ ਕੀ ਕੀਤਾ, ਬਾਹਰ ਜੰਗਾਂ ਲੱਗੀਆਂ ਸੀ, ਉਹਨਾਂ ਨੂੰ ਪਤਾ ਸੀ ਸਾਨੂੰ ਲੋੜ ਹੈ ਉੱਥੇ। ਉਹਨਾਂ ਦੇ ਪੈ ਇਨਸਾਨ ਉੱਥੇ ਬੰਦੇ ਘੱਟ ਸੀ ਸੈਨਾ ਦੇ ਵਿੱਚ। ਉਹਨਾਂ ਨੇ ਕੀ ਕੀਤਾ, ਇਹਨਾਂ ਨੂੰ ਇੱਕ ਲਾਲਚ ਦਿੱਤਾ, ਭਰਤੀ ਕੀਤੀ, ਉੱਥੇ ਲੈ ਕੇ ਗਏ। ਉੱਥੇ ਜਾ ਕੇ ਕੀ ਹੈਗਾ ਸੀ ਕਿ ਕਈ ਜਿਹੜੇ ਪਰਸਨ ਸੀ, ਜਿਹੜੇ ਪੰਜਾਬੀ ਸੀ ਜਾਂ ਹਿੰ ਜਿਹੜੇ ਪੰਜਾਬੀ ਨਹੀਂ, ਹਿੰਦੁਸਤਾਨ ਦੇ ਵੱਖ ਵੱਖ ਇਲਾਕਿਆਂ ਦੇ ਵਿੱਚੋਂ ਲੈ ਕੇ ਗਏ ਸੀ, ਸੈਨਾ ਦੇ ਵਿੱਚੋਂ ਭਰਤੀ ਕਰਕੇ ਸੈਨਾ ਖੜ੍ਹੀ ਕੀਤੀ ਸੀ ਇਹਨਾਂ ਨੇ। ਅਤੇ ਕੀ ਹੈਗਾ ਸੀ, ਉੱਥੇ ਜਾ ਕੇ ਉਹ ਲੜੇ, ਕਈ ਉੱਥੇ ਸ਼ਹੀਦ ਹੋ ਗਏ, ਕਈ ਉੱਥੇ ਹੀ ਰਹਿ ਗਏ, ਕਈਆਂ ਨੇ ਵਾਪਸ ਆਉਣ ਦੀ ਕੋਸ਼ਿਸ਼ ਨਹੀਂ ਕੀਤੀ, ਕਈਆਂ ਨੇ ਵਿਆਹ ਕਰਾ ਲਏ ਉੱਥੇ। ਸੋ ਪਹਿਲਾ ਜਿਹੜਾ ਹੈਗਾ ਏ, ਇਹ ਸਾਡੇ ਕੋਲ ਬਸਤੀਵਾਦੀ ਮਨਸੂਬਿਆਂ ਅਧੀਨ ਪ੍ਰਵਾਸ ਕੀਤਾ, ਇਹ ਪਹਿਲੀ 'ਚ ਵੀ ਹੈਗਾ ਸਾਨੂੰ। ਸੈਕਿੰਡ ਕੈਟੇਗਰੀ ਤੋਂ ਬਾਅਦ ਹੈਗਾ ਵਾ ਆਜ਼ਾਦੀ ਤੋਂ ਬਾਅਦ ਦਾ ਪ੍ਰਵਾਸ। ਜਿਵੇਂ ਆਜ਼ਾਦੀ ਤੋਂ ਬਾਅਦ ਅਸੀਂ ਕੀ ਹੈਗਾ ਵਾ, ਸਾਡੇ ਕੋਲ ਕਈ ਚੀਜ਼ਾਂ ਇਹੋ ਜਿਹੀਆਂ ਦੇਖਣ ਨੂੰ ਮਿਲੀਆਂ ਜਿਹੜੀਆਂ ਸਾਨੂੰ ਅੱਛੀਆਂ ਨਹੀਂ ਲੱਗੀਆਂ। ਸਾਡਾ ਇਹ ਹੁੰਦਾ ਸੀ ਕਿ ਅਸੀਂ ਇੱਥੇ ਨਹੀਂ ਰਹਿਣਾ। ਕਈ ਲੋਕਾਂ ਦਾ ਦਿਲ ਨਹੀਂ ਕੀਤਾ, ਬੈਟਰ ਇੱਥੇ ਚੀਜ਼ਾਂ ਨਹੀਂ ਮਿਲੀਆਂ ਉਹਨਾਂ ਨੂੰ। ਉਹਨਾਂ ਨੇ ਕੀ ਬਾਹਰ ਖਿੱਚ ਉਹਨਾਂ ਨੂੰ ਪਈ, ਉਹਨਾਂ ਨੇ ਬਾਹਰ ਜਾ ਕੇ ਦੇਖਣਾ ਸ਼ੁਰੂ ਕਰ ਦਿੱਤਾ। ਉਹਨਾਂ ਦੇ ਪਹਿਲੋਂ ਜਿਹੜੇ ਸੈਟਲ ਹੋਏ, ਉਹਨਾਂ ਨੇ ਅੱਗੇ ਦਾ ਵਾਸਤੇ ਰਾਹ ਖੋਲ੍ਹੇ। ਅਤੇ ਇਹ ਸੈਕਿੰਡ ਜਿਹੜੀ ਕੈਟੇਗਰੀ ਸਾਨੂੰ ਉਹ ਵਾਲਾ ਪ੍ਰਵਾਸ ਮਿਲਦਾ ਹੈਗਾ ਵਾ, ਆਜ਼ਾਦੀ ਤੋਂ ਬਾਅਦ ਵਾਲਾ ਪ੍ਰਵਾਸ, ਠੀਕ ਹੈ। ਉਸ ਤੋਂ ਬਾਅਦ ਇੱਕ ਹੋਰ ਸਾਡੇ ਕੋਲ ਇਸ ਦੇ ਵਿੱਚ ਮਿਲਦਾ ਹੈਗਾ ਵਾ ਸਾਂਟਿਨ ਪਿੰਡ। ਸਾਂਟਿਨ ਪਿੰਡ ਇੱਕ ਹੋਰ ਇਸ ਵਿੱਚ ਸੰਕਲਪ ਦੇਖਣ ਨੂੰ ਮਿਲਦਾ ਹੈਗਾ ਵਾ। ਇਹ ਜਿਹੜੀ ਉਦਾਹਰਨ ਦਿੱਤੀ ਸੀ ਨਾ ਇਸ ਦੀ, ਇਹ ਦਿੱਤੀ ਸੀ ਜੇਮਸ ਐਲ ਵਾਟਸਨ ਨੇ ਦਿੱਤੀ ਸੀ। ਇਹਨਾਂ ਨੇ ਕਿਹਾ ਸੀ ਕਿ ਜਿਹੜਾ push-pull ਸਿਧਾਂਤ ਹੈਗਾ ਨਾ, ਇਸ ਦੇ ਵਿੱਚ ਯੂਰਪੀਅਨ ਜਿਪਸੀਆਂ ਅਤੇ ਭਾਰਤੀ ਵਣਜਾਰਿਆਂ ਦੇ ਉੱਪਰ ਲਾਗੂ ਇਹਨੂੰ ਨਹੀਂ ਕੀਤਾ ਜਾ ਸਕਦਾ। ਇਹ ਉਹਨਾਂ ਨੇ ਆਪਣੇ ਤਰੀਕੇ ਦੇ ਨਾਲ ਜਿਹੜਾ ਪ੍ਰਵਾਸ ਦੇ ਬਾਰੇ ਦੱਸਿਆ ਹੈਗਾ ਸੀ ਪਹਿਲੋਂ ਜਿਹੜਾ push-pull ਸਿਧਾਂਤ ਦੇ ਵਿੱਚ ਕਿ ਕਿਵੇਂ ਜਿਹੜੇ ਬਾਹਰ ਗਏ ਸੀ। ਅਤੇ ਇਹ ਜਿਹੜੀ ਚੀਜ਼ ਹੈਗੀ, ਉਹਨਾਂ ਨੇ ਇਹ ਦੱਸਿਆ ਸੀ ਕਿ ਇਹ ਜਿਹੜੇ ਦੋ ਕੈਟੇਗਰੀ ਹੁੰਦੀਆਂ ਨਾ, ਇਹਨਾਂ ਦੇ ਉੱਤੇ push-pull ਸਿਧਾਂਤ ਲਾਗੂ ਨਹੀਂ ਹੁੰਦਾ ਹੈਗਾ। ਸੋ ਇਹ ਹੈਗਾ ਸੀ ਸਾਡੇ ਕੋਲ ਪ੍ਰਵਾਸ, ਪ੍ਰਵਾਸ ਦੇ ਪੜਾਅ ਜਿਹੜੇ ਉਸ ਦੇ ਵਿੱਚ ਪ੍ਰਵਾਸ ਕਿੰਨੇ ਤਰੀਕੇ ਦੇ ਹੁੰਦੇ ਨੇ, ਸਮਾਜ ਵਿਗਿਆਨੀਆਂ ਦੁਆਰਾ ਕਿੰਨੇ ਤਰੀਕੇ ਦੇ ਦੱਸੇ ਗਏ ਨੇ। ਅੱਗੇ ਸਾਡੇ ਕੋਲ ਇੱਕ ਹੋਰ ਕੈਟੇਗਰੀ ਆਉਂਦੀ ਹੈਗੀ ਆ ਇਹਦੇ ਵਿੱਚ, ਪ੍ਰਵਾਸੀ ਚੇਤਨਾ ਕਹਿੰਦਾ। ਬਹੁਤ ਜਗ੍ਹਾ ਤੁਸੀਂ ਇਹ ਵਰਡ ਪੜ੍ਹਿਆ ਹੋਇਆ ਵਾ, ਪ੍ਰਵਾਸੀ ਚੇਤਨਾ ਕੀ ਹੁੰਦੀ ਹੈ। ਸਭ ਤੋਂ ਪਹਿਲਾਂ ਪ੍ਰਵਾਸ ਦੀ ਡੈਫੀਨੇਸ਼ਨ ਅਸੀਂ ਆਲਰੇਡੀ ਪਿੱਛੇ ਪੜ੍ਹ ਚੁੱਕੇ ਹਾਂ, ਪਰ ਤੇ ਵਾਸ ਦੋ ਤਰੀਕੇ ਨਾਲ ਉਹਨਾਂ ਦੱਸਿਆ ਸੀ। ਇਹਦੇ ਵਿੱਚ ਹੁਣ ਪੜ੍ਹਾਂਗੇ ਅਸੀਂ ਚੇਤਨਾ ਕੀ ਹੁੰਦੀ ਹੈ। ਕਹਿੰਦੇ ਮਨੁੱਖ ਦੇ ਦਿਮਾਗ ਵਿੱਚ ਬਾਹਰੀ ਵਰਤਾਰਿਆਂ ਦਾ ਪ੍ਰਤੀਬਿੰਬ ਹੈ ਅਤੇ ਪ੍ਰਤੀਬਿੰਬ ਦੇ ਅੰਦਰਲੀ ਗੁੰਝਲਦਾਰ ਪ੍ਰਕਿਰਿਆ ਕੀ ਹੁੰਦੀ ਹੈ? ਚੇਤਨਾ ਹੁੰਦੀ ਹੈ। ਜਿਹੜਾ ਮਨੁੱਖ ਦਾ ਦਿਮਾਗ ਹੈਗਾ ਨਾ, ਉਸ ਦੇ ਵਿੱਚ ਕੀ ਹੁੰਦਾ ਵਾ, ਜੋ ਕੁਝ ਬਾਹਰ ਵਿਚਰ ਰਿਹਾ ਹੁੰਦਾ ਨਾ, ਉਸਦਾ ਇੱਕ ਪ੍ਰਤੀਬਿੰਬ ਅੰਦਰ ਬਣਦਾ ਜਾਂਦਾ ਹੈਗਾ ਵਾ, ਇੱਕ ਰਿਫਲੈਕਸ਼ਨ ਅੰਦਰ ਬਣਦਾ ਜਾਂਦਾ। ਮਨੁੱਖ ਸੋਚਦਾ ਰਹਿੰਦਾ ਉਹੋ ਜਿਹੀਆਂ ਚੀਜ਼ਾਂ ਆਪਣੇ ਦਿਮਾਗ ਦੇ ਵਿੱਚ। ਸੋ ਇਹ ਜਿਹੜਾ ਪ੍ਰਤੀਬਿੰਬ ਹੁੰਦਾ ਹੈ ਨਾ, ਉਸਦੇ ਅੰਦਰਲੀ ਜਿਹੜੀ ਇੱਕ ਪ੍ਰਕਿਰਿਆ ਹੁੰਦੀ ਹੈ, ਉਹ ਚੇਤਨਾ ਹੁੰਦੀ ਹੈ।
ਚੇਤਨਾ ਇੱਕ ਸਮਾਜਿਕ ਵਸਤੂ ਹੁੰਦੀ ਹੈ, ਯਾਦ ਰੱਖਿਓ। ਅਤੇ ਇਸ ਦੀ ਜਿਹੜੀ ਸੰਰਚਨਾ ਹੁੰਦੀ ਹੈ, ਮਾਨਸਿਕਤਾ ਦਾ ਸਮਾਜੀਕ੍ਰਿਤ ਰੂਪ ਹੈਗਾ। ਮਤਲਬ ਇੱਕ ਸਿੰਪਲ ਤੌਰ 'ਤੇ ਦੱਸਾਂ ਕਿ ਮਨੁੱਖ ਦੇ ਦਿਮਾਗ ਦੇ ਵਿੱਚ ਨਾ ਕੁਛ ਨਾ ਕੁਛ ਚੱਲਦਾ ਰਹਿੰਦਾ। ਉਹ ਜਿੰਨੀ ਦੇਰ ਤੱਕ ਉਹਨੂੰ ਇੱਕ ਸਾਕਾਰ ਨਹੀਂ ਨਾ ਕਰ ਲੈਂਦਾ, ਬਾਹਰ ਨਹੀਂ ਕੱਢ ਲੈਂਦਾ, ਉਹ ਉਹਦੇ ਦਿਮਾਗ ਦੇ ਵਿੱਚ ਘੁੰਮਦੀ ਰਹਿੰਦੀ ਹੈਗੀ ਹੈ। ਮਤਲਬ ਇਹ ਕੀ ਹੁੰਦਾ ਵਾ, ਮਾਇੰਡ ਦੇ ਨਾਲ ਰਿਲੇਟਡ ਹੋ ਗਿਆ। ਅਤੇ ਜਿਹੜੀ ਚੇਤਨਾ ਹੈਗੀ ਹੈ, ਇਹ ਮਾਨਸਿਕਤਾ ਦੇ ਨਾਲ ਰਿਲੇਟਡ ਹੈਗੀ ਹੈ। ਅਤੇ ਜਦੋਂ ਮਨੁੱਖ ਇਸਦਾ ਇੱਕ ਬਾਹਰੀ ਤੌਰ 'ਤੇ ਇਸਨੂੰ ਸਾਕਾਰ ਨਹੀਂ ਕਰ ਦਿੱਤਾ ਪ੍ਰੈਕਟੀਕਲ ਵੇ ਦੇ ਵਿੱਚ, ਉਹ ਦਿਮਾਗ ਦੇ ਵਿੱਚ ਘੁੰਮਦੀ ਰਹਿੰਦੀ ਹੈਗੀ ਹੈ। ਸੋ ਪ੍ਰਵਾਸ ਦੀ ਹੀ ਇੱਕ ਇਹੋ ਜਿਹੀ ਜਿਹੜੀ ਚੇਤਨਾ ਮਨੁੱਖ ਦੇ ਦਿਮਾਗ ਦੇ ਵਿੱਚ ਘੁੰਮਦੀ ਰਹਿੰਦੀ, ਮਤਲਬ ਉਹਨੇ ਬਾਹਰ ਜਾਣਾ, ਬਾਹਰ ਜਾ ਕੇ ਉਹਨੂੰ ਇਹ ਮਿਲੇਗਾ, ਬਾਹਰ ਜਾ ਕੇ ਸੁੱਖ ਸਹੂਲਤਾਂ ਮਿਲਣਗੀਆਂ। ਇਹ ਜਿਹੜੀ ਚੇਤਨਾ ਹੁੰਦੀ ਹੈ, ਜਿੰਨੀ ਦੇਰ ਤੱਕ ਸਾਕਾਰ ਨਹੀਂ ਨਾ ਹੋ ਜਾਂਦੀ ਗੀ, ਉਹਦੇ ਦਿਮਾਗ ਦੇ ਵਿੱਚ ਘੁੰਮਦੀ ਰਹਿੰਦੀ ਹੈ। ਜਿਵੇਂ ਤੁਹਾਡੇ ਦਿਮਾਗ ਦੇ ਵਿੱਚ ਹੁੰਦਾ, ਮੈਂ ਬਾਹਰ ਜਾਣਾ, ਮੈਂ ਆਪਣੇ ਬੱਚਿਆਂ ਨੂੰ ਬਾਹਰ ਭੇਜਣਾ, ਕਿਉਂਕਿ ਉੱਥੇ ਬੈਟਰ ਪੜ੍ਹਾਈ ਹੈ, ਰੁਜ਼ਗਾਰ ਦੇ ਵਧੀਆ ਮੌਕੇ ਨੇ। ਜਿੰਨੀ ਦੇਰ ਤੱਕ ਉਹਨੂੰ ਸਾਕਾਰ ਨਹੀਂ ਕਰ ਲੈਂਦਾ, ਤੁਹਾਡੇ ਦਿਮਾਗ 'ਚ ਘੁੰਮਦੇ ਰਹਿੰਦੇ ਨੇ। ਮਤਲਬ ਸਮਾਜੀਕ੍ਰਿਤ ਕਰਨਾ ਕੀ ਆ ਜਾਂਦਾ, ਉਸਨੂੰ ਬਾਹਰ ਕੱਢ ਦੇਣਾ ਇੱਕ ਚੀਜ਼ ਨਾਲ। ਸੋ ਪ੍ਰਵਾਸੀ ਚੇਤਨਾ ਜਿਹੜਾ ਹੈਗਾ ਵਾ, ਸਭ ਤੋਂ ਪਹਿਲਾਂ ਆ ਜਾਂਦਾ ਭੂ ਹੇਰਵੇਂ ਦੇ ਵਿੱਚੋਂ ਹੀ ਜਨਮ ਲੈਂਦੀ ਹੈਗੀ ਹੈ ਤੁਹਾਡੇ, ਠੀਕ ਹੈ, ਇਹ ਯਾਦ ਰੱਖਿਓ। ਹੁਣ ਪ੍ਰਵਾਸੀ ਚੇਤਨਾ ਦਾ ਆਧਾਰ ਕੀ ਹੁੰਦਾ ਵਾ? ਜਿਹੜੀ ਚੇਤਨਾ ਹੁੰਦੀ ਹੈ ਨਾ, ਉਹਦਾ ਆਧਾਰ ਕੀ ਹੋ ਜਾਂਦਾ? ਇੱਕ ਆਰਥਿਕ ਕਾਰਨ ਆ ਜਾਂਦੇ, ਸਮਾਜਿਕ, ਧਾਰਮਿਕ ਅਤੇ ਰਾਜਨੀਤਿਕ ਕਾਰਨ ਇਸ ਦੇ ਵਿੱਚ ਕੰਮ ਕਰਦੇ ਹੈਗੇ ਨੇ ਪ੍ਰਵਾਸ ਦੀ ਚੇਤਨਾ ਦੇ ਵਿੱਚ। ਇਸ ਤੋਂ ਇਲਾਵਾ ਹੁਣ ਪੰਜਾਬੀ ਸਾਹਿਤ ਦੇ ਵਿੱਚ ਜਿਹੜੇ ਪ੍ਰਚਲਿਤ ਰੁਝਾਨ ਸਾਡੇ ਕੋਲ ਇਸ ਦੇ ਨਾਲ ਰਿਲੇਟਡ ਆ ਜਾਂਦੇ ਹੈਗੇ ਨੇ, ਸਭ ਤੋਂ ਪਹਿਲਾਂ ਸਾਡੇ ਕੋਲ ਆ ਜਾਂਦਾ ਹੈਗਾ ਵਾ ਇਹਦੇ ਵਿੱਚ ਭੂ ਹੇਰਵਾ। ਭੂ ਹੇਰਵਾ ਕੀ ਹੁੰਦਾ ਹੈ? ਜਦੋਂ ਆਪਣੇ ਕਿਸੇ ਦੇ ਨਾਲ ਖਿੱਚ ਇੱਕ ਪੈਦਾ ਹੁੰਦੀ ਹੈ, ਜਿਹੜੇ ਵਾਪਸ ਆਉਣ ਦੀ, ਜਿਵੇਂ ਭੂ ਹੇਰਵਾ ਹੁੰਦਾ ਵਾ। ਪੰਜਾਬੀ ਸਾਹਿਤ ਦੇ ਵਿੱਚ ਰੁਝਾਨ ਦੀ ਗੱਲ ਇਹ ਤਾਂ ਕੀਤੀ ਗਈ ਹੈ ਕਿ ਸਾਡਾ ਜਿੰਨਾ ਵੀ ਪ੍ਰਵਾਸ ਵਾਲਾ ਸਾਹਿਤ ਲਿਖਿਆ ਗਿਆ ਨਾ, ਇਹਨਾਂ ਦੇ ਉੱਤੇ ਹੀ ਜ਼ਿਆਦਾਤਰ ਲਿਖਿਆ ਗਿਆ ਹੈਗਾ ਵਾ, ਕਿਹੜੇ ਕਿਹੜੀਆਂ ਚੀਜ਼ਾਂ, ਕੀ ਕੀ ਹੁੰਦਾ ਰਿਹਾ ਬਾਹਰ, ਉਹਨੂੰ ਆਧਾਰ ਬਣਾ ਕੇ। ਅਤੇ ਇਹ ਉਹੀ ਚੀਜ਼ਾਂ ਨੇ ਜਿਨ੍ਹਾਂ ਨੂੰ ਆਧਾਰ ਬਣਾ ਕੇ ਲਿਖਿਆ, ਜਿਸ ਦੇ ਵਿੱਚ ਸਭ ਤੋਂ ਪਹਿਲਾਂ ਆਉਂਦਾ ਸਾਡੇ ਕੋਲ ਭੂ ਹੇਰਵਾ, ਨੋਸਟੈਲਜੀਆ। ਸੋ ਇਸ ਦੇ ਵਿੱਚ ਕੀ ਆਉਂਦਾ ਹੈਗਾ ਵਾ? ਬੀਤੇ ਦੀ ਵਾਪਸੀ ਹੇਰਵਾ। ਬੀਤੇ ਦੀ ਵਾਪਸੀ ਮਤਲਬ ਜੋ ਕੁਛ ਅਸੀਂ ਛੱਡ ਆਏ ਆ, ਉੱਥੇ ਜਾਣਾ ਵਾਪਸ। ਇਸ ਸੰਬੰਧੀ ਜਿਹੜੇ ਸਭ ਤੋਂ ਪਹਿਲਾਂ ਸਾਡੇ ਕੋਲ ਸੰਤੋਖ ਸਿੰਘ ਧੀਰ ਹੈਗੇ ਨਾ, ਉਹਨਾਂ ਨੇ ਮੇਰੀ ਇੰਗਲੈਂਡ ਯਾਤਰਾ ਦੇ ਵਿੱਚ ਇਸ ਦੇ ਬਾਰੇ ਦੱਸਿਆ ਸੀ। ਭੂ ਹੇਰਵਾ ਉਹੀ ਹੁੰਦਾ ਕਿ ਬੰਦਾ ਜਦੋਂ ਬਾਹਰ ਜਾਂਦਾ, ਜੋ ਛੱਡ ਕੇ ਆ ਚੁੱਕਾ ਉਸਦੀ ਉਹਨੂੰ ਯਾਦ ਹਮੇਸ਼ਾ ਸਤਾਉਂਦੀ ਹੀ ਰਹਿੰਦੀ ਹੈਗੀ ਹੈ। ਅਤੇ ਇਸ ਦੇ ਨਾਲ ਵੀ ਅਗਰ ਤੁਸੀਂ ਦੇਖੋ, ਸਾਡੇ ਕੋਲ ਪੰਜਾਬੀ ਸਾਹਿਤ, ਪ੍ਰਵਾਸੀ ਸਾਹਿਤ ਵਿੱਚ ਬਹੁਤ ਜ਼ਿਆਦਾ ਲੇਖਕ ਜਿਹੜੇ ਹੈਗੇ ਨੇ, ਉਹਨਾਂ ਨੇ ਇਸ ਦੇ ਨਾਲ ਰਿਲੇਟਡ ਲਿਖਿਆ ਹੋਇਆ ਹੈਗਾ ਵਾ। ਸੈਕਿੰਡ ਇਸ ਦੇ ਵਿੱਚ ਆ ਜਾਂਦਾ ਹੈਗਾ ਵਾ ਨਸਲੀ ਵਿਤਕਰਾ। ਨਸਲੀ ਵਿਤਕਰਾ ਜਿਹੜਾ ਹੈਗਾ ਵਾ, ਇਹ ਬਹੁਤ ਹੋਇਆ ਹੈ, ਸਟਾਰਟਿੰਗ ਤੋਂ ਹੋਇਆ ਵਾ। ਜਦੋਂ ਸ਼ੁਰੂਆਤ ਦੇ ਵਿੱਚ ਗਏ ਸੀ ਬਸਤੀਵਾਦੀ, ਜਦੋਂ ਇੰਗਲੈਂਡ ਦੇ ਵਿੱਚ ਜਾਂ ਦੂਜੀ ਜਗ੍ਹਾ 'ਤੇ ਲੈ ਕੇ ਗਏ ਸੀ ਨਾ ਅੰਗਰੇਜ਼ ਪੰਜਾਬੀਆਂ ਨੂੰ, ਉਦੋਂ ਤੋਂ ਹੀ ਇਹ ਚੱਲਦਾ ਆ ਰਿਹਾ ਸੀ ਉਹਨਾਂ ਨਾਲ।
ਇਹ ਹੁਣ ਸਿਰਫ ਇਹਨਾਂ ਦੇ ਨਾਲ ਹੀ ਨਹੀਂ, ਜਿਹੜੇ ਹੋਰ ਵੀ ਹੈ, ਜਿਵੇਂ ਕਾਲੇ ਜਿਹੜੇ ਹੁੰਦੇ ਨੇ ਉਹਨਾਂ ਉਹ ਵੀ ਇਸ ਦੇ ਵਿੱਚ ਹੁਣ ਆ ਚੁੱਕੇ ਹੈਗੇ ਨੇ। ਸੋ ਇਸ ਦੇ ਅੰਤਰਗਤ ਕੀ ਹੁੰਦਾ? ਇੱਕ ਸਾਡੇ ਕੋਲ ਸੱਭਿਆਚਾਰਕ ਤਣਾਅ ਆ ਜਾਂਦਾ, ਸੱਭਿਆਚਾਰਕ ਸੰਕਟ, ਹੋਂਦ ਦਾ ਮਸਲਾ, ਦੋ ਪੀੜ੍ਹੀਆਂ ਦੇ ਸੰਬੰਧਾਂ ਵਿੱਚ ਖਲਾਅ ਆਦਿ ਪੈਦਾ ਹੁੰਦਾ ਹੈ। ਮਤਲਬ ਜਦੋਂ ਨਸਲੀ ਵਿਤਕਰਾ ਜਦੋਂ ਅਸੀਂ ਲੈਂਦੇ ਹਾਂ ਨਾ, ਉਸ ਦੇ ਵਿੱਚ ਕਿਹੜੇ ਕਿਹੜੇ ਹੋਰ ਟੋਪਿਕ ਲਿਖੇ ਗਏ ਨੇ, ਉਹ ਸਾਰੇ ਇਹ ਹੈਗੇ ਨੇ। ਦੋ ਸੱਭਿਆਚਾਰ ਦੇ ਵਿੱਚ ਤਣਾਅ ਆ ਜਾਂਦਾ ਕਿ ਉਹ ਅਗਲੇ ਗੋਰੇ ਕਹਿੰਦੇ ਸਾਡੇ ਇੱਥੇ ਕੀ ਕਰਨ ਆਏ ਨੇ, ਆ ਗਿਆ ਨਾ ਇੱਥੇ ਤਣਾਅ। ਸੱਭਿਆਚਾਰਕ ਸੰਕਟ ਆ ਜਾਂਦਾ ਹੈਗਾ ਵਾ, ਜਦੋਂ ਅਸੀਂ ਉਹਨਾਂ ਦੀ ਚੀਜ਼ਾਂ ਨਹੀਂ ਸਮਝ ਸਕਦੇ, ਉਹ ਗਲਤੀਆਂ ਕਰਦੇ ਨੇ, ਉਹਨਾਂ ਨੂੰ ਚੰਗਾ ਨਹੀਂ ਲੱਗਦਾ ਹੈਗਾ, ਉੱਥੇ ਤਣਾਅ ਅਤੇ ਸੰਕਟ ਆ ਜਾਂਦਾ ਹੈਗਾ ਵਾ। ਹੋਂਦ ਦਾ ਮਸਲਾ, ਹੋਂਦ ਦਾ ਮਸਲਾ ਵਾ ਇਹ ਆ ਜਾਂਦਾ ਕਿ ਅਸੀਂ ਇਹ ਸੋਚਦੇ ਹਾਂ ਅਸੀਂ ਬਾਹਰ ਕੀ ਕਰਨ ਆਏ ਹੈਗੇ, ਸਾਡੇ ਨਾਲ ਇਸ ਤਰੀਕੇ ਦਾ ਬਿਹੇਵੀਅਰ ਹੋ ਰਿਹਾ ਹੈ। ਦੋ ਪੀੜ੍ਹੀਆਂ ਦੇ ਸੰਬੰਧਾਂ ਵਿੱਚ ਖਲਾਅ ਆ ਜਾਂਦਾ, ਦੋ ਪੀੜ੍ਹੀਆਂ ਆਉਂਦੀਆਂ ਜਦੋਂ ਜਨਰੇਸ਼ਨ ਦੇ ਵਿੱਚ ਇੱਕ ਟਕਰਾਅ ਹੁੰਦਾ ਹੈ। ਪਹਿਲੀ ਜਨਰੇਸ਼ਨ ਤਾਂ ਚਲੋ ਸਮਝਦਾਰ ਹੋਏਗੀ, ਦੂਜੀ ਜਨਰੇਸ਼ਨ ਅੱਗੋਂ ਨਹੀਂ ਸਮਝਦੀ ਪਈ। ਹੁਣ ਜਿਹੜੇ ਉਹ ਜੈਨਜ਼ੀ ਕਹਿੰਦੇ ਨਾ ਅੱਜ ਕੱਲ੍ਹ, ਉਹ ਜਿਹੜੀ ਜਨਰੇਸ਼ਨ ਆ ਬੜੀ ਅਜੀਬ ਜਨਰੇਸ਼ਨ ਹੈ, ਇਹ ਸਮਝਦੀ ਨਹੀਂ ਹੈਗੀ। ਸੋ ਇਹ ਇਸ ਦੇ ਵਿੱਚ ਹੋਰ ਜਿਹੜੇ ਹੈਗੇ ਨੇ ਸਾਡੇ ਕੋਲ ਨਸਲੀ ਵਿਤਕਰੇ ਦੇ ਵਿੱਚ ਜਿਹੜੇ ਸੰਕਟ ਲੈ ਕੇ ਪੰਜਾਬੀਆਂ ਨੇ ਜਾਂ ਪੰਜਾਬੀ ਲੇਖਕਾਂ ਨੇ ਲਿਖੇ ਆ, ਇਹ ਉਹ ਆ ਜਾਂਦੇ ਨੇ। ਇਸ ਤੋਂ ਇਲਾਵਾ ਅਗਰ ਹੋਰ ਦੇਖਿਆ ਜਾਵੇ ਨਾ, ਸਾਡੇ ਕੋਲ ਜਿਹੜੇ ਨਸਲੀ ਵਿਤਕਰਾ ਦੇ ਜਦੋਂ ਲਿਖਦੇ ਆ ਨਾ, ਇਸ ਦੇ ਵਿੱਚ ਮਨੋਵਿਗਿਆਨ ਵੀ ਆ ਜਾਂਦਾ ਹੈਗਾ ਵਾ, ਕਿਉਂਕਿ ਮਾਇੰਡ ਦੇ ਨਾਲ ਰਿਲੇਟਡ ਆ ਜਾਂਦਾ। ਮਨੁੱਖ ਸੋਚਦਾ ਹੈ, ਇਹ ਸਾਰਾ ਕੁਝ ਕੀ ਹੁੰਦਾ ਵਾ, ਦਿਮਾਗ ਦੇ ਵਿੱਚ ਹੀ ਉਸਦੇ ਚੱਲਦਾ ਹੈਗਾ ਵਾ, ਕੀ ਸੋਚਦਾ, ਬਾਹਰ ਜਾ ਕੇ ਕੀ ਕਰੇਗਾ, ਜਦੋਂ ਉਸਦੇ ਨਾਲ ਇਕੱਲਾ ਹੋ ਜਾਂਦਾ ਹੈਗਾ ਵਾ, ਇਹ ਸਾਰਾ ਕੁਛ ਆਪਣੇ ਆਪ ਨਾਲ ਗੱਲ ਗੱਲਬਾਤ ਕਰਦਾ, ਮਨ ਬਚਨੀ ਹੋ ਜਾਂਦੀ ਹੈ, ਇਕੱਲਤਾ ਮਹਿਸੂਸ ਕਰਦਾ ਹੈਗਾ ਵਾ, ਸੰਤਰਾਪ, ਸੰਕਟ, ਇਸ ਤੋਂ ਇਲਾਵਾ ਜਿਹੜੇ ਸੁਪਨਿਆਂ ਦੀ ਦੁਨੀਆ ਦੇ ਵਿੱਚ ਉਹ ਰਹਿਣਾ ਸ਼ੁਰੂ ਕਰ ਦਿੰਦਾ। ਸੋ ਇਹ ਸਾਰਾ ਕੁਝ ਜਿਹੜਾ ਹੈਗਾ, ਇਹ ਟੋਪਿਕ ਨਾ ਮੈਂ ਚੁਣ ਚੁਣ ਕੇ ਉਹਦੇ ਵਿੱਚ ਇਹਨੂੰ ਨਿਚੋੜ ਕੇ, ਮਤਲਬ ਕਹਿ ਸਕਦੇ ਨਾ, ਅਲੱਗ ਅਲੱਗ ਜਗ੍ਹਾ ਦੇ ਉੱਤੇ ਪੈਰਿਆਂ ਦੇ ਵਿੱਚ ਖਿਲਰੇ ਸੀ, ਕੀ ਕੀ ਕਿੱਥੇ ਕੀ ਕੀ ਲਿਖਿਆ ਹੈ, ਉਹ ਸਾਰਾ ਇਸ ਦੇ ਵਿੱਚ ਇੱਕ ਪਰੋ ਕੇ ਦੱਸ ਦਿੱਤਾ ਸ਼ੋਰਟ ਦੇ ਵਿੱਚ ਕਿ ਜਦੋਂ ਨਸਲੀ ਵਿਤਕਰਾ ਦੇ ਬਾਰੇ ਗੱਲ ਕਰਦੇ ਆ ਤਾਂ ਹੋਰ ਕੀ ਕੀ ਚੀਜ਼ਾਂ ਇਸ ਦੇ ਵਿੱਚ ਹੋਰ ਲਿਖੀਆਂ ਜਾਂਦੀਆਂ ਨੇ ਲੇਖਕਾਂ ਦੇ ਵੱਲੋਂ। ਤੀਜੇ ਦੇ ਵਿੱਚ ਇਸ 'ਤੇ ਗੱਲ ਆ ਜਾਂਦੀ ਹੈਗੀ ਆ, ਸੱਭਿਆਚਾਰਕ ਤਣਾਅ ਦੇ ਬਾਰੇ ਵੀ ਗੱਲ ਕੀਤੀ ਹੋਈ ਹੈ, ਬਹੁਤ ਸਾਰੇ ਲੇਖਕਾਂ ਨੇ ਲਿਖੀਆਂ ਨੇ, ਜਿਸ ਦੇ ਵਿੱਚ ਡਾਕਟਰ ਸ ਪ ਜਿਹੜੇ ਹੈਗੇ ਨੇ, ਉਹਨਾਂ ਨੇ ਗੱਲ ਕੀਤੀ ਹੈ ਇਹਦੇ ਵਿੱਚ, ਨਾਲ ਮੈਂ ਲਿਖ ਵੀ ਦਿੱਤਾ ਹੈ, ਬਟ ਹੋਰ ਵੀ ਹਜੇ ਲਿਖਾਂਗੇ ਕਿ ਅੱਗੇ ਕਿੰਨਾ ਕਿੰਨਾ ਨੇ ਬਾਰੇ ਇਸ 'ਤੇ ਲਿਖਿਆ ਹੋਇਆ ਵਾ। ਬਟ ਸੱਭਿਆਚਾਰਕ ਤਣਾਅ ਹੋ ਜਾਂਦਾ ਜਦੋਂ ਦੋ ਸੱਭਿਆਚਾਰਾਂ ਦੇ ਵਿੱਚ ਕੋਈ ਆਪਸੀ ਚੀਜ਼ ਦੀ ਗੜਬੜ ਹੋ ਜਾਂਦੀ ਹੈ, ਉਹ ਉਹਨਾਂ ਚੀਜ਼ਾਂ ਨੂੰ ਨਹੀਂ ਸਮਝਦੇ, ਉਹਨਾਂ ਚੀਜ਼ਾਂ ਨੂੰ ਨਹੀਂ ਸਮਝਦੇ। ਅੱਜ ਕੱਲ੍ਹ ਤੁਸੀਂ ਦੇਖ ਰਹੇ ਹੋ ਦੰਗੇ ਹੋ ਰਹੇ ਨੇ ਕ੍ਰਿਸਚਨ ਅਤੇ ਮੁਸਲਮਾਨਾਂ ਦੇ ਵਿੱਚ, ਜ਼ਿਆਦਾਤਰ ਬਾਹਰ ਇਹ ਚੀਜ਼ਾਂ ਦੇਖਣ ਨੂੰ ਮਿਲਣ ਹੈ। ਸੋ ਇਹ ਸੱਭਿਆਚਾਰਕ ਤਣਾਅ ਜਿਹੜਾ ਹੈਗਾ ਵਾ ਉੱਥੇ ਪੈਦਾ ਹੋ ਰਿਹਾ ਹੈ। ਇਹ ਹਜੇ ਇੰਨਾ ਹੀ ਮੈਂ ਤੁਹਾਨੂੰ ਦੱਸਿਆ ਹੈਗਾ ਵਾ ਕੀ ਸੀ ਕੀ ਨਹੀਂ। ਬਾਕੀ ਹੁਣ ਅੱਗੇ ਅਸੀਂ ਸਾਹਿਤ ਦੀ ਸ਼ੁਰੂਆਤ ਕਰਾਂਗੇ, ਕਵਿਤਾ, ਨਾਵਲ, ਨਾਟਕ, ਕਹਾਣੀ, ਇਹਨਾਂ ਦੇ ਬਾਰੇ ਅੱਗੋਂ। ਸੋ ਵੀਡੀਓ ਜ਼ਰੂਰ ਦੇਖਦੇ ਰਹੋ ਤੇ ਲਾਈਕ ਜ਼ਰੂਰ ਕਰਕੇ ਜਾਇਓ। ਓਕੇ ਜੀ, thank you.